ਅੱਜ ਮੈਂ ਸਰਪੰਚ ਸਾਹਿਬ ਦੇ ਇੱਥੇ ਬੈਠਣ ਆਇਆ ਉਹਨਾਂ ਦੇ ਪਰਿਵਾਰ ਕੋਲੇ ਜੋ ਘਟਨਾਕਰਮ ਸੀ ਉਹ ਵੀਡੀਓ 'ਚ ਦੇਖਿਆ ਸੀ ਕਿ ਵਿਆਹ 'ਚ ਬੈਠੇ ਬੰਦੇ ਦੇ ਸਿਰ 'ਚ ਗੋਲੀਆਂ ਮਾਰ ਕੇ ਚਲੇ ਗਏ ਦਿਨ ਦਿਹਾੜੇ ਔਰ ਇਹ ਪਹਿਲੀ ਘਟਨਾ ਤਾਂ ਹੈ ਨਹੀਂ ਇਹ ਪਹਿਲਾਂ ਤੁਸੀਂ ਦੇਖੋ ਕਬੱਡੀ ਟੂਰਨਾਮੈਂਟ ਦੇ ਵਿੱਚ ਹੋਇਆ ਉਸ ਤੋਂ ਬਾਅਦ ਲੁਧਿਆਣਾ ਵਿਆਹ ਦੇ ਵਿੱਚ ਇਹ ਘਟਨਾ ਵਾਪਰੀ ਤੁਸੀਂ ਦੇਖਿਆ ਹੋਣਾ ਉਹ ਹਜੇ ਤੱਕ ਨਹੀਂ ਕੋਈ ਫੜਿਆ ਗਿਆ ਇੱਥੇ ਹੀ ਸਾਡਾ ਬਲੌਕ ਪ੍ਰਧਾਨ ਤਰਨ ਤਰਨ ਦਾ ਮਾਰਿਆ ਗਿਆ ਅੱਜ ਤੱਕ ਪੁਲਿਸ ਬੰਦੇ ਆਈਡੈਂਟੀਫਾਈ ਨਹੀਂ ਕਰ ਸਕੀ ਨਾ ਜਿਸ ਕਰਨ ਆਇਆ ਇੱਥੇ ਉਹਨਾਂ ਪੜੀ ਸੀ ਉਹ ਡਰਦੇ ਡਰਾਉਂਦੇ ਉਹਨਾਂ ਨੂੰ ਇਹ ਕਿਹਾ ਜਾ ਰਿਹਾ ਵੀ ਤੁਸੀਂ ਪਰਚਾ ਵਾਪਸ ਲੈ ਲਓ ਔਰ ਅਸੀਂ ਧਰਨਾ ਲਾ ਕੇ ਸਕਿਉਰਿਟੀ ਉਦੋਂ ਲਈ ਸਾਰੀ ਰਾਤ ਬੈਠਾ ਤਾਂ ਸਕਿਉਰਿਟੀ ਮਿਲੀ ਅੱਜ ਇਸ ਪਰਿਵਾਰ ਦੇ ਹਾਲਾਤ ਹੈ ਕਿ ਇਸ ਸਰਪੰਚ ਦੇ ਸਿਰ 'ਚ ਗੋਲੀ ਵੱਜੀ ਵੀ ਹੈ ਪਹਿਲਾਂ ਚਾਰ ਹਮਲੇ ਸਰਪੰਚ ਸਾਹਿਬ ਤੇ ਹੋਏ ਲੇਕਿਨ ਪੰਜਾਬ ਦੀ ਪੁਲਿਸ ਨੇ ਜਾਂ ਪੰਜਾਬ ਦੀ ਸਰਕਾਰ ਨੇ ਜਮਾ ਕਿਸੇ ਪ੍ਰਕਾਰ ਦਾ ਕੋਈ ਉੱਤਾ ਨਹੀਂ ਕੀਤਾ ਜੇ ਇਹਨਾਂ ਕੋਲੇ ਮੁਕੰਮਲ ਸਿਕਿਉਰਿਟੀ ਹੁੰਦੀ ਚਾਰ ਹਮਲਿਆਂ ਤੋਂ ਬਾਅਦ ਤਾਂ ਅੱਜ ਸ਼ਾਇਦ ਇਸ ਘਟਨਾ ਨੂੰ ਅੰਜਾਮ ਜਿਹੜਾ ਹੈ ਉਹ ਗੁੰਡੇ ਉਹ ਗੈਂਗਸਟਰ ਦੇ ਨਾ ਸਕਦੇ ਹੁਣ ਹਜੇ ਤੱਕ ਪਰਿਵਾਰ ਵਾਲਿਆਂ ਨੂੰ ਮਿਲੇ ਅਸੀਂ ਉਹ ਕਹਿੰਦੇ ਸਿਕਿਉਰਿਟੀ ਸਾਨੂੰ ਦੋ ਬੰਦੇ ਭੇਜਤੇ ਐ ਉਹ ਪਹਿਲਾਂ ਵੀ ਇੱਕ ਵਾਰੀ ਬੰਦਾ ਭੇਜਤਾ ਸੀ ਜਦੋਂ ਸਿਰ 'ਚ ਗੋਲੀ ਵਜੀ ਸੀ ਸਰਪੰਚ ਸਾਹਿਬ ਦੇ ਉਹ ਵੀ ਵਾਪਸ ਲੈ ਲਿਆ ਸੀ ਇਹ ਕੋਈ ਜ਼ਿੰਮੇਵਾਰੀ ਤਾਂ ਹੈ ਨਹੀਂ ਕੋਈ ਮਰ ਗਿਆ ਮਰਾ ਗਿਆ ਪੰਜਾਬ ਦੀ ਪੁਲਿਸ ਇੱਥੋਂ ਤੱਕ ਕੱਲਾ ਕੰਮ ਕਰਦੀ ਹੈ ਕਿ ਪੋਸਟਮਾਰਟਮ ਹੋ ਜਾਏ ਤੇ ਸੰਸਕਾਰ ਹੋ ਜਾਏ ਉਸ ਤੋਂ ਬਾਅਦ ਪੰਜਾਬ ਦੀ ਪੁਲਿਸ ਸਾਰਾ ਕੰਮ ਭੁੱਲ ਜਾਂਦੀ ਹੈ ਵੀ ਕੀ ਹੋਇਆ ਸੀ ਕੀ ਨਹੀਂ ਹੋਇਆ ਸੀ ਸੋ ਹੁਣ ਇਹ ਗੱਲ ਕੀਤੀ ਐ ਐਸਐਸਪੀ ਸਾਹਿਬ ਨਾਲ ਏਡੀਜੀਪੀ ਸਿਕਿਉਰਿਟੀ ਨਾਲ ਵੀ ਘੱਮ ਸੇ ਘੱਮ ਇਹਨਾਂ ਨੂੰ 4 ਬੰਦੇ ਘੱਟੋਂ ਘੱਟ ਦਿੱਤੇ ਜਾਣ ਬੰਦੇ ਆਈਡੈਂਟੀਫਾਈ ਕੀਤੇ ਜਾਣ ਐਸਐਸਪੀ ਸਾਹਿਬ ਇੱਥੇ ਆ ਕੇ ਘੱਮ ਸੇ ਘੱਮ ਦੱਸਣ ਵੀ ਅਸੀਂ ਬੰਦੇ ਆ ਆਡੈਂਟੀਫਾਈ ਕਰ ਲਿਆ ਆ ਬੰਦਾ ਇਨਕਾਊਂਟਰ ਹੋ ਗਿਆ ਆ ਬੰਦੇ ਸਾਡੀ ਭਾਲ جاری ਐ ਅਸੀਂ ਲੱਗਾਂਗੇ ਬਸ ਭਾਲ جاری ਐ ਜੀ ਟੀਮ ਲੱਗੀ ਹੋਈ ਐ ਇਹ ਸਟੈਂਡਰਡ ਜਿਹੜਾ ਉੱਤਰ ਹੋ ਗਿਆ ਪੰਜਾਬ ਦੀ ਸਰਕਾਰ ਤੇ ਪੰਜਾਬ ਦੀ ਪੁਲਿਸ ਦਾ ਸੋ ਮੈਂ ਇਹਦਾ ਜ਼ਿੰਮੇਵਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਨੂੰ ਮੰਨਦਾ ਤੇ ਨਾਲ ਹੀ ਡੀਜੀਪੀ ਪੰਜਾਬ ਨੂੰ ਮੰਨਦਾ ਇਸ ਗੱਲ ਦਾ ਕਿ ਪਲਾਨ ਕਰ ਰਹੇ ਸਦੀ ਦੇਰੀਏ ਚ ਮੈਂ ਸਰਕਾਰ 7-8 ਮਹੀਨੇ ਰਹਿ ਗਿਆ ਲੈਕਚਰ ਦੇਖੋ ਮੈਂ ਤਾਂ ਭਾਈ ਮੇਰਾ ਮੇਰੇ ਬੋਲੇ ਤੇ ਫਿਰ ਬਹੁਤ ਸਾਰਾ ਵਿਵਾਦ ਹੋ ਜਾਂਦਾ ਹੈ ਜਨਤਾ ਫਿਰ ਹੋਰ ਤਰ੍ਹਾਂ ਦੀਆਂ ਗੱਲਾਂ ਕਰਦੀ ਹੈ ਮੈਂ ਤਾਂ ਇਹ ਕਿਹਾ ਇਹਨਾਂ ਦਾ ਕੰਮ 1 ਮਹੀਨੇ ਚ ਮੁਕਾ ਸਕਦੇ ਪਰ ਇਲਾਜ ਸਾਡੇ ਕੋਲ ਉਹੀ ਹੈ ਫਾਰਮੂਲਾ ਨੰਬਰ 2 ਜਿਹਦੀ ਵਾਰੀ-ਵਾਰੀ ਮੈਂ ਗੱਲ ਕਰਦਾ ਦੂਸਰਾ ਜਿਹੜੇ ਕਾਰਪੋਰੇਟਸ ਹੈ ਉਹਨਾਂ ਦੇ ਪਰਿਵਾਰਾਂ ਨੂੰ ਵੀ ਨਾਲ 120 ਬੀਚ ਰੱਖਣਾ ਚਾਹੀਦਾ ਜਿਹੜੇ ਪਰਿਵਾਰ ਗੈਂਗਸਟਰਾਂ ਨਾਲ ਇਨਵੋਲਡ ਹੈਗੇ ਸਦਾ ਇੱਕ ਗੱਲ ਹੈ 21 ਫਾਰਮੂਲਾ ਹੋਰ ਦੂਜਾ ਕੋਈ ਫਾਰਮੂਲਾ ਨਹੀਂ ਤਾਦਾ ਮਨ ਔਰ ਸ਼ਾਂਤੀ ਪੰਜਾਬ ਦੇ ਵਿੱਚ ਆ ਸਕਦੀ ਹੈ ਜਿਸ ਤਰ੍ਹਾਂ ਕਾਂਗਰਸ ਪਾਰਟੀ ਨੇ ਅਮਨ ਔਰ ਸ਼ਾਂਤੀ ਲਿਆਂਦੀ ਹੈ ਸੋ ਅੱਜ ਮੈਂ ਇੱਥੇ ਆਇਆ ਮੈਨੂੰ ਸਾਡੇ ਲੀਡਰ ਸਾਹਿਬਾਨਾਂ ਨੇ ਭੁੱਲੜ ਸਾਹਿਬ ਨੇ ਵੀ ਸਾਰੇ ਲੋਕਾਂ ਨੇ ਦੱਸਿਆ ਸੀ ਸੋ ਮੈਂ ਤੇ ਸੁਖਜਿੰਦਰ ਰੰਦਾਵਾ ਸਾਹਿਬ ਜਿਹੜੇ ਗ੍ਰਹਿ ਮੰਤਰੀ ਰਹੇ ਹੈ ਸਾਡੇ ਹੋਮ ਮਿਨਿਸਟਰ ਰਹੇ ਹੈ ਉਹ ਵੀ ਨਾਲ ਆਏ ਹੈ ਨਾਲ ਡਲਵੀ ਸਾਹਿਬ ਆਏ ਹੈ ਜੀਰਾ ਸਾਹਿਬ ਆਏ ਹੈ ਸਾਰੇ ਬਲਾਕ ਪ੍ਰਧਾਨ ਆਏ ਹੈ ਸਾਰੇ ਇਸ ਹਲਕੇ ਦੀ ਖੇਮ ਕਰਨੇ ਉਹ ਗੈਰਾ ਦੁਖ ਪ੍ਰਿਕਟ ਆਇਆ ਔਰ ਅਸੀਂ ਇਹ ਕਿਹਾ ਹੈ ਕਿ ਅਸੀਂ ਪੰਜਾਬੀ ਹੋਣ ਦੇ ਨਾਤੇ ਜਿੱਥੇ ਤੁਹਾਨੂੰ ਸਾਡੀ ਜ਼ਰੂਰਤ ਹੋਈ ਬੇਸ਼ੱਕ ਉਹ ਕਿਸੇ ਪਾਰਟੀ ਦੇ ਸਰਪੰਚ ਹੋਣਾ ਸੀ ਉਹਨਾਂ ਦੇ ਨਾਲ ਹੈ ਪਰਿਵਾਰ ਦੇ ਨਾਲ ਹੈ ਜਦੋਂ ਸਾਨੂੰ ਸੱਜਣਗੇ ਅਸੀਂ ਖੜੇ ਹੋਵਾਂਗੇ